ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਮਾਈ ਭਾਈ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ All India Vice Chancellor Cup Hisar ਵਿਖੇ ਆ ਚੁੱਕਿਆ ਹੈ, ਜਿਸ ਸਦਕਾ ਟੀਮ ਨੇ ਜਾਣ ਤੋਂ ਪਹਿਲਾਂ ਜੋ ਪਿੱਚ ਸੀਗੀ, ਉਹ ਮਤਲਬ ਕਿ ਥੋੜ੍ਹੇ ਰੇਤਲੀ ਹੋਣ ਕਰਕੇ ਪਾਣੀ ਨਾਲ ਕਾਫੀ ਖੁਰ ਗਈ ਸੀਗੀ, ਪਰੰਤੂ ਕੋਸ਼ਿਸ਼ ਇਹ ਕੀਤੀ ਹੈ ਕਿ ਲਾਲ ਮਿੱਟੀ ਮਿਲਣ ਤੋਂ ਉਪਰੰਤ ਅੱਜ ਜਿਸ ਦਿਨ ਟੂਰਨਾਮੈਂਟ ਤੋਂ ਪਹਿਲਾਂ ਸਾਡਾ ਲਾਸਟ ਮੈਚ ਸੀਗਾ, ਤੇ ਕੋਸ਼ਿਸ਼ ਇਹ ਕੀਤੀ ਹੈ ਕਿ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਇਸ ਪਿੱਚ ਨੂੰ ਥੋੜ੍ਹਾ ਸੈੱਟ ਕਰ ਕਰਕੇ ਜਾਇਆ ਜਾਵੇ, ਤਾਂ ਕਿ ਆਉਣ ਵਾਲੀਆਂ ਬਰਸਾਤਾਂ ਦੌਰਾਨ, ਕਿਉਂਕਿ ਤਿੰਨ ਚਾਰ ਪੰਜ ਦਾ ਮੀਂਹ ਦੱਸਿਆ ਹੋਇਆ ਹੈ, ਤੇ ਉਸ ਦੌਰਾਨ ਇਹ ਪਿੱਚ ਬਿਲਕੁਲ ਸੈੱਟ ਹੋ ਜਾਏਗੀ ਤੇ ਮਿੱਟੀ ਬਹੁਤ ਸੋਹਣੀ ਮਿਲੀ ਹੋਈ ਹੈ। ਜਵਾਨ ਲੱਗੇ ਹੋਏ ਨੇ ਸਾਰੇ ਸੇਵਾ ਕਰਨ ਤੇ ਬਹੁਤ ਸੋਹਣੀ ਜੇ ਜੇਸੀਬੀ ਵਾਲੇ ਬੰਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ। ਤੇ ਸਾਡੇ ਕੈਪਟਨ ਜੋ ਆਲ ਇੰਡੀਆ ਜਿਹੜਾ ਵਾਈਸ ਚਾਂਸਲਰ ਕੱਪ ਹੁੰਦਾ, ਉਸਦੇ ਦੇ ਪ੍ਰਧਾਨ ਵੀ ਨੇ, ਪਰੰਤੂ ਇਹਨਾਂ ਦਾ ਐਨਰਜੀ ਅਤੇ ਕੰਮ ਕਰਨ ਦੀ ਲਗਨ ਇਸ ਤਰ੍ਹਾਂ ਦੀ ਹੈ ਕਿ ਇਹ ਆਪ ਇਕੱਲੇ ਆਪਣਾ ਸਮਾਨ ਚੁੱਕਦੇ ਨੇ ਤੇ ਆਪਣੀ ਤਿਆਰੀ ਸ਼ੁਰੂ ਕਰ ਦਿੰਦੇ ਨੇ। ਬਾਕੀ ਆ ਸਾਡੇ ਕੁਝ ਮੈਂਬਰ ਜੋ ਪਹਿਲਾਂ ਥੋੜ੍ਹੀ ਸੇਵਾ ਨਿਭਾ ਰਹੇ ਸੀ, ਪਰੰਤੂ ਹੁਣ ਰੈਸਟ ਮੋਡ ਤੇ ਨੇ। ਕਪਤਾਨ ਸਾਹਿਬ ਫੇਰ ਲੱਗੇ ਨੇ।
ਉਹ ਜਾ ਵੀ ਉੱਥੇ ਜਾ ਕੇ ਦੇਖ ਕੇ ਆ, ਉੱਥੇ ਕੋਈ ਸਮਾਨ ਦੀ ਲੋੜ ਤਾਂ ਨਹੀਂ ਹੈਗੀ। ਦੇਖ ਕੇ ਜਾਣਾ ਇੱਧਰ
ਦੇਖੋ ਮਸ਼ੀਨ ਦਾ, ਜੇ ਜੇਸੀਬੀ ਮਸ਼ੀਨ ਦਾ ਕਿੰਨਾ ਫਾਇਦਾ ਹੈ ਕਿ ਇੱਕ ਪਟੜਾ ਜੋ ਇੱਕ ਮਨੁੱਖੀ ਮਿਹਨਤ ਨਾਲ ਇੰਨਾ ਕਰਨਾ ਸੀਗਾ ਤਿਆਰ, ਉਹ ਜੇਸੀਬੀ ਨੇ ਐਨ ਦੇਖੋ ਬਿਲਕੁਲ ਇੱਕ ਸ਼ਾਨਦਾਰ ਪਟੜਾ, ਜ਼ਬਰਦਸਤ ਲੰਬੀ ਚੌੜੀ ਪਿੱਚ। ਨਾਲੇ ਹੁਣ ਇਹ ਮਿੱਟੀ ਜੋ ਪੁਰਾਣੀ ਮਿੱਟੀ ਸੀਗੀ ਉਹਦੇ ਨਾਲ ਬਹੁਤ ਜ਼ਿਆਦਾ ਡਾਊਨ ਹੋ ਗਿਆ ਸੀ, ਪਿੱਚ ਬਹੁਤ ਜ਼ਿਆਦਾ ਡਾਊਨ ਹੋ ਗਈ ਸੀਗੀ, ਪਰੰਤੂ ਹੁਣ ਇਹ ਪਟੜੇ ਦੇ ਨਾਲ ਪਿੱਚ ਬਾਕੀ ਗਰਾਊਂਡ ਨਾਲੋਂ ਉੱਚੀ ਹੋ ਜਾਏਗੀ ਅਤੇ ਵਧੀਆ ਵਧੀਆ ਹੋ ਜਾਏਗੀ।
ਉਰੇ ਖੰਡਾ ਲਾਂਗੇ ਇਹਨੂੰ।
ਸਾਢੇ ਬਾਰਾਂ ਵਜੇ ਟਾਸ, ਸਾਢੇ ਬਾਰਾਂ ਜਾਂ ਬਾਰਾਂ ਵੀਹ ਤੇ ਟਾਸ ਹੁੰਦੀ ਹੈ।
ਜੇ ਜ਼ਿਆਦਾ ਰਗੜ ਗਿਆ ਤਾਂ ਘੇਰ ਲਾਂਗੇ। ਆ ਉਰੇ ਉੱਚਾ ਹੋ ਗਿਆ ਥੋੜਾ ਜਿਹਾ ਪਰਾਂ ਨਾਲ। ਆ ਜਾ ਵੀ ਉੱਚਾ ਹੋ ਗਿਆ।
ਬਸ ਥੋੜ੍ਹਾ ਜਿਹਾ ਕੰਮ ਹੋਰ ਰਹਿ ਗਿਆ, ਕਿਉਂਕਿ ਜਵਾਨ ਕਹਿੰਦੇ ਇੱਕ ਪਾਸਾ ਥੋੜ੍ਹਾ ਜਿਹਾ ਉੱਚਾ ਹੋ ਗਿਆ ਅਤੇ ਉਸ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਾਣ ਦੇ, ਜਾਣ ਦੇ।
ਆ ਇੱਥੇ ਆ ਜਾਏਗੀ ਗੁਰੀ, ਆ ਮਿੱਟੀ ਹੱਥਾਂ ਨੀਵਾਂ ਆਹ ਵਾਲਾ ਹਿੱਸਾ, ਆਹ ਵਾਲਾ ਹਿੱਸਾ।
ਉਰੇ ਤੇ ਖੰਡਾ ਦਾਂਗੇ।
ਹਾਂ, ਆਹ ਵਾਲਾ, ਆਹ ਵਾਲਾ ਹਿੱਸਾ ਨੀਵਾਂ, ਆਹ ਵਾਲਾ।
ਇੱਧਰ ਨੂੰ ਕਰ ਦੋ ਥੋੜਾ ਜਿਹਾ। ਬਾ ਉਰੇ ਛੱਡ ਦੋ। ਥੋੜੀ ਬੋਲੀ ਤਾਂ ਜਾਵੀ ਉਹਦੇ ਨਾਲ ਚੱਲ।
ਯੂਬੀ ਦੀ ਗ੍ਰੇਟ।
ਇਹ ਸਾਡੇ ਕੰਮਕਾਜ ਕਰਨ ਤੋਂ ਬਾਅਦ ਰੈਸਟ ਮੋਡ ਦੇ ਵਿੱਚ ਨੇ, ਕਿਉਂਕਿ ਪਹਿਲਾਂ ਇਹ ਆਪ ਅੰਦਰ ਪਿੱਚ ਦੇ ਵਿੱਚ ਲੱਗੇ ਹੋਏ ਸੀਗੇ, ਪਰੰਤੂ ਜਦੋਂ ਜੇਸੀਬੀ ਆਈ ਹੈ ਤਾਂ ਇਹਨਾਂ ਨੂੰ ਥੋੜ੍ਹਾ ਰੈਸਟ ਮਿਲ ਗਿਆ ਕੰਮਕਾਜ 'ਚ। ਸਾਡੇ
ਮੈਨੇਜਮੈਂਟ।
ਮੈਨੇਜਮੈਂਟ ਨਹੀਂ ਅੱਜ ਕੱਲ੍ਹ ਸਾਡੇ ਸਭ ਕੁਛ ਨੇ, ਕਰਤਾ ਧਰਤਾ, ਮੁੱਛਾਂ ਨੂੰ ਵੱਟ ਦੇਣ ਵਾਲੇ
ਨਹੀਂ, ਚਾਹੇ ਇੱਧਰੋਂ ਟੇਢਾ ਜਿਹਾ ਪਾ ਲਓ। ਆਹ ਵਾਲਾ ਬਸ ਥੱਲੇ ਵਾਲਾ ਤੱਕ ਕਿਉਂ?
ਯੂਬੀ, ਤੂੰ ਵੀ ਮੰਨ ਲੈ ਇਹਨੂੰ, ਭੈਣ ਚੋ ਸਭ ਕੁਝ ਹੈ ਓਏ।
ਹੈ।